ਸਤਿ ਸ਼੍ਰੀ ਅਕਾਲ ਕਿਸਾਨ ਵੀਰੋ ਮੈਂ ਬਲਵਿੰਦਰ ਸਿੰਘ ਬਾਠ ਤੇ ਪਿੰਡ ਮੁੰਬੇ ਕੀ ਜ਼ਿਲ੍ਹਾ ਫਾਜ਼ਿਲਕਾ ਤੋਂ ਤੇ ਮੈਂ ਪਿਛਲੇ 4 ਸਾਲਾਂ ਤੋਂ ਲਗਭਗ ਡੀਐਸਆਰ ਸੱਦੀ ਬਜਾਈ ਬਾਸਮਤੀ ਦੀ ਕਰ ਰਿਹਾ ਕਾਫੀ ਲੰਮੇ ਸਮੇਂ ਤੋਂ ਮੈਂ ਬਾਸਮਤੀ ਦੀ ਬਜਾਈ ਕਰ ਰਿਹਾ ਤੇ ਇਹਦੇ ਵਿੱਚ ਮੈਂ ਨਵੀਆਂ-ਨਵੀਆਂ ਵੈਰਾਈਟੀਆਂ ਘੱਦ ਘੱਟ ਘੱਦ ਵਾਲੀਆਂ ਤੇ ਸ਼ਾਰਟ ਟਰਮ ਵੈਰਾਈਟੀਆਂ ਬੀਜਨਾ ਤੇ ਮੇਰੇ ਡੀਐਸਆਰ ਕਰਨ ਨਾਲ ਮੇਰੇ ਝਾੜ ਚ ਵਾਧਾ ਹੋਇਆ ਤੇ ਉੱਥੇ ਹੀ ਲੇਬਰ ਦੇ ਵਿੱਚ ਬਹੁਤ ਬਚਤ ਹੋਈ ਹੈ ਤੇ ਪਾਣੀ ਦੀ ਵੀ ਕਾਫੀ ਬਚਤ ਹੁੰਦੀ ਹੈ ਤੇ ਇਸੇ ਤਰ੍ਹਾਂ ਜਦੋਂ ਬਾਅਦ ਚ ਆਪਾਂ ਪਰਾਲੀ ਦੀ ਸਾਂਭ ਸੰਭਾਲ ਵੀ ਅਲੱਗ-ਅਲੱਗ ਤਰੀਕਿਆਂ ਨਾਲ ਕਰਨੇ ਆ ਪਰਾਲੀ ਨੂੰ ਕਿੱਛੀ ਜ਼ਮੀਨ ਦੇ ਪਾਉਂਦੇ ਆ ਤੇ ਮੈਂ ਚਾਰ-ਪੰਜ ਤਰੀਕਿਆਂ ਨਾਲ ਪਰਾਲੀ ਦੇ ਵਿੱਚ ਜ਼ਮੀਨ ਦੇ ਲਾਉਣਾ ਦਿੰਦੇ ਵਿੱਚੋਂ ਐਮਬੀ ਪਲੋ ਸੁਪਰ ਸੀਡਰ ਹੈਪੀ ਸੀਡਰ ਔਰ ਮਲਚਿੰਗ ਸੁਪਰ ਸੀਡਰ ਜਿਹੜਾ ਪਹਿਲਾਂ ਅਸੀਂ ਪਰਾਲੀ ਨੂੰ ਖਿਲਾਰਨੇ ਆ ਖਿਲਾਰਨ ਤੋਂ ਬਾਅਦ ਕੇ ਖਿਲਾਰ ਕੇ ਤੇ ਉਸ ਤੋਂ ਬਾਅਦ ਅਸੀਂ ਤਵੀਆ ਮਾਰਨੇ ਤਵੀਆ ਮਾਰਨ ਤੋਂ ਬਾਅਦ ਉੱਪਰ ਅਸੀਂ ਸੁਪਰ ਸੀਡਰ ਚਲਾਉਣੇ ਆ ਇਸੇ ਤਰ੍ਹਾਂ ਹੀ ਐਮਬੀ ਪਲੋ ਪਹਿਲਾਂ ਮਾਰ ਕੇ ਉਸ ਤੋਂ ਬਾਅਦ ਰੋਟਾਵਾਟਰ ਮਾਰ ਕੇ ਤੇ ਉਸ ਤੋਂ ਬਾਅਦ ਉੱਪਰ ਡ੍ਰਿਲ ਕਰਨੇ ਆ ਤੇ ਜਿਹੜੀ ਸਰਫੇਸ ਸੀਡਰ ਜਾਂ ਮਲਚਿੰਗ ਵਾਲੀ ਤਕਨੀਕ ਹੈ ਉਹ ਪਹਿਲਾਂ ਸਾਡੇ ਕੋਲ ਸਰਫੇਸ ਸੀਡਰ ਨਹੀਂ ਸੀਗਾ ਤੇ ਅਸਲ ਕਿਰਾਏ ਤੇ ਲਾਾਂਗੇ ਜੇ ਆਪਣੀ ਫਾਇਲ ਨਿਕਲ ਗਈ ਤੇ ਉਹ ਆਪ ਦਾ ਲੈ ਲਾਂਗੇ ਇਹਦਾ ਕਿਰਾਏ ਤੇ ਲੈ ਕੇ ਚਲਾਵਾਂਗੇ ਪਹਿਲਾਂ ਮੈਂ ਰੀਪਰ ਨਾਲ ਹੀ ਕਰਦਾ ਹੁੰਦਾ ਸੀਗਾ ਕਿ ਪਹਿਲਾਂ ਪਰਾਲੀ ਨੂੰ ਖਿਲਾਰ ਲੈਣਾ ਫਿਰ ਛੱਟਾ ਦੇ ਕੇ ਉਸ ਤੋਂ ਬਾਅਦ ਰੀਪਰ ਮਾਰ ਕੇ ਤੇ ਉੱਪਰੋਂ ਪਾਣੀ ਲਾ ਦਿੰਦੇ ਸੀ ਤੇ ਉਹਦੇ ਰਿਜ਼ਲਟ ਬਹੁਤ ਵਧੀਆ ਆਏ ਨੇ ਪਰਾਲੀ ਵਿੱਚ ਵਾਉਣ ਨਾਲ ਮੇਰੀ ਜ਼ਮੀਨ ਦੀ ਜਿਹੜੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ ਪਹਿਲਾਂ ਜਦੋਂ ਇਹ ਬਾਰਡਰ ਦਾ ਏਰੀਆ ਹੋਣ ਕਰਕੇ ਇੱਥੇ ਨਹਿਰੀ ਪਾਣੀ ਦੀ ਬਹੁਤ ਜ਼ਿਆਦੀ ਘਾਟ ਹੈ ਤੇ ਸਾਡਾ ਖਾਲਾ ਵੀ ਟੁੱਟਾ ਹੋਇਆ ਤੇ ਖਾਲਾ ਨਹੀਂ ਬਣਿਆ ਤੇ ਪਾਣੀ ਇੱਥੇ ਨਹਿਰੀ ਨਹੀਂ ਆਉਂਦਾ ਤੇ ਜ਼ਮੀਨ ਜਦੋਂ ਲਈ ਸੀ ਇੱਥੇ ਆ ਕੇ ਜ਼ਮੀਨ ਬਹੁਤ ਸਖਤ ਸੀ ਜਾਣਦੇ ਪਿਛਲੇ 2017 ਤੋਂ ਪਰਾਲੀ ਵਾਉਣ ਲੱਗਾ ਜਮੀਨ ਦੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਇਆ ਇਹਦੇ ਨਾਲ ਮੇਰੀਆਂ ਖਾਦਾਂ ਦਾ ਵੀ ਬਹੁਤ ਜ਼ਿਆਦਾ ਖਰਚਾ ਘੱਟ ਹੋਇਆ ਤੇ ਮੇਰੀ ਉਪਜ ਵੀ ਵਧੀ ਹੈ ਇਹਦੇ ਨਾਲ ਮੇਰੀ ਆਮਦਨ ਦੇ ਵਿੱਚ ਚੋਖਾ ਵਾਧਾ ਹੋਇਆ ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਨਾ ਕਿ ਪਰਾਲੀ ਨੂੰ ਵਿੱਚ ਹੀ ਜ਼ਮੀਨ ਦੇ ਵਿੱਚ ਹੀ ਮਿਲਾਇਆ ਜਾਵੇ ਤਾਂ ਕਿ ਜ਼ਮੀਨ ਦੇ ਵਿੱਚ ਜਿਹੜਾ ਆਪਣਾ ਜੈਵਿਕ ਮਾਦੇ ਦਾ ਵਾਧਾ ਹੋਵੇ ਤੇ ਉਹਦੇ ਨਾਲ ਤੁਹਾਡਾ ਝਾੜ ਬਹੁਤ ਵਧਦਾ ਹੈ ਕਿਉਂਕਿ ਇਹ ਪ੍ਰਾਲੀ ਜਿਹੜੀ ਹੈ ਇਹ ਜ਼ਮੀਨ ਦੀ ਇਮਾਨਤ ਹੈ ਤੇ ਇਮਾਨਤ ਆਪਾਂ ਜ਼ਮੀਨ ਨੂੰ ਜਦੋਂ ਵਾਪਸ ਮੋੜਾਂਗੇ ਤੇ ਉਹ ਆਪਾਂ ਨੂੰ ਬਦਲੇ ਵਿੱਚ ਵੱਧ ਝਾੜ ਵੱਧ ਿੰਕਮ ਔਰ ਨਰੋਲ ਫਸਲ ਨਿੱਗਰ ਫਸਲ ਦੇਗੀ ਧੰਨਵਾਦ